ਅਗਰ ਤੁਸੀਂ ਪਹਾੜਾਂ ਵੱਲ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਜਾਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਇਹ ਵੀਡੀਓ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਵੀ ਖੱਜਲ ਹੋਣਾ ਪੈ ਸਕਦਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਸੀ ਪਹਾੜੀ ਇਲਾਕਿਆਂ ਦੇ ਵਿੱਚ ਤੇ ਇਸੇ ਵਿਚਾਲੇ ਹੁਣ ਸਥਿਤੀ ਤੁਸੀਂ ਖੁਦ ਇਹਨਾਂ ਸਕਰੀਨਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਜ himachal ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਇੱਥੋਂ ਤੱਕ ਬਰਫ਼ਬਾਰੀ ਦੇ ਵਿੱਚ ਗੱਡੀਆਂ ਵੀ ਫਸ ਚੁੱਕੀਆਂ ਨੇ। ਬਰਫ਼ਬਾਰੀ ਕਾਰਨ ਅਟਲ ਸੁਰੰਗ ਨੂੰ ਵਾਹਨਾਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਕਿੰਜ ਬਰਫ਼ ਦੇ ਵਿਚਾਲੇ ਫਸੀਆਂ ਹੋਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਸਥਿਤੀ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲੋਕਾਂ ਨੂੰ ਬੇਹੱਦ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਆਵਾਜਾਈ ਨੂੰ ਵੀ ਬੰਦ ਕਰ ਦਿੱਤਾ ਗਿਆ। ਅਟਲ ਸੁਰੰਗ ਨੂੰ ਵਾਹਨਾਂ ਦੇ ਲਈ ਬੰਦ ਕਰ ਦਿੱਤਾ ਗਿਆ। ਅਗਰ ਤੁਸੀਂ ਪਹਾੜਾਂ ਵੱਲ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਇੱਕ ਵਾਰ ਜ਼ਰੂਰ ਇਸ ਵੀਡੀਓ ਨੂੰ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਜਿਹੜਾ ਬਣਿਆ ਹੋਇਆ ਹੈ, ਕਿਉਂਕਿ ਲੋਕ ਲਗਾਤਾਰ ਇਸ ਸੀਜ਼ਨ ਦੇ ਵਿੱਚ ਪਹਾੜਾਂ ਵੱਲ ਘੁੰਮਣ ਦਾ ਪਲਾਨ ਬਣਾ ਰਹੇ ਨੇ। ਅਗਰ ਤੁਸੀਂ ਵੀ ਪਹਾੜਾਂ ਵੱਲ ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ। ਤੁਸੀਂ ਦੇਖ ਸਕਦੇ ਹੋ ਇਹਨਾਂ ਸਕਰੀਨਾਂ ਦੇ ਵਿੱਚ ਕਿ ਹਾਲਾਤ ਮੌਕੇ ਤੇ ਕਿਹੋ ਜਿਹੇ ਬਣੇ ਹੋਏ ਨੇ। ਗੱਡੀਆਂ ਬਿਲਕੁਲ ਬਰਫ਼ ਦੇ ਵਿੱਚ ਜੰਮ ਚੁੱਕੀਆਂ ਨੇ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਟਲ ਸੁਰੰਗ ਦੇ ਬੰਦ ਹੋਣ ਕਾਰਨ ਲਾਹੌਲ ਘਾਟੀ ਇੱਕ ਵਾਰ ਫਿਰ ਮਨਾਲੀ ਤੋਂ ਕੱਟ ਗਈ ਹੈ। ਮਨਾਲੀ ਦੇ ਨਾਲ ਲੱਗਦੇ ਪਿੰਡ ਢੁੰਗਰੀ, ਪੁਰਾਣੀ ਮਨਾਲੀ ਆਦਿ ਵਿੱਚ 3 ਸੈਂਟੀਮੀਟਰ ਤੱਕ ਬਰਫ਼ ਹੋਈ ਹੈ। ਬਰਫ਼ਬਾਰੀ ਕਾਰਨ ਮਨਾਲੀ ਲੇਹ ਸੜਕ ਮੁੜ ਆਵਾਜਾਈ ਲਈ ਬੰਦ ਕਰ ਦਿੱਤੀ ਗਈ ਹੈ। ਪੁਲਿਸ ਨੇ ਵਾਹਨਾਂ ਨੂੰ ਸੋਲੰਗਨਾਲਾ ਤੋਂ ਅੱਗੇ ਨਹੀਂ ਜਾਣ ਦਿੱਤਾ। ਇਸ ਦੇ ਲਈ ਪੁਲਿਸ ਨੇ ਸੋਲੰਗਨਾਲਾ ਵਿੱਚ ਨਾਕਾ ਲਗਾ ਦਿੱਤਾ ਹੈ ਤੇ ਵਾਹਨਾਂ ਨੂੰ ਰੋਕਿਆ ਜਾ ਰਿਹਾ ਹੈ। ਵਾਹਨਾਂ ਨੂੰ ਸੋਲੰਗਨਾਲਾ ਲਈ ਰਵਾਨਾ ਕੀਤਾ ਗਿਆ, ਪਰ ਬਾਅਦ ਵਿੱਚ ਦੁਪਹਿਰ ਭਾਰੀ ਬਰਫ਼ਬਾਰੀ ਕਾਰਨ ਅਟਲ ਸੁਰੰਗ ਵੱਲ ਜਾਣ ਵਾਲੇ ਸਾਰੇ ਵਾਹਨਾਂ ਨੂੰ ਵਾਪਸ ਮਨਾਲੀ ਭੇਜ ਦਿੱਤਾ। ਅਟਲ ਸੁਰੰਗ ਨੂੰ ਜਿਹੜਾ ਆਵਾਜਾਈ ਦੇ ਲਈ ਬੰਦ ਕਰ ਦਿੱਤਾ ਹੈ। ਦੂਜੇ ਪਾਸੇ ਮਨਾਲੀ ਦੇ ਆਸ-ਪਾਸ ਦੇ ਇਲਾਕਿਆਂ ਦੇ ਨਾਲ-ਨਾਲ ਸੋਲੰਗਨਾਲਾ ਦੇ ਵਿੱਚ ਬਰਫ਼ਬਾਰੀ ਹੋਣ ਕਾਰਨ ਸੈਰ ਸਪਾਟਾ ਕਾਰੋਬਾਰੀ ਵੀ ਕਾਫੀ ਹਾਲਾਂਕਿ ਖੁਸ਼ ਨਜ਼ਰ ਆ ਰਹੇ ਨੇ, ਪਰ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਤ ਇਸ ਵਕਤ ਕਿਹੋ ਜਿਹੇ ਬਣੇ ਹੋਏ ਨੇ। himachal ਦੇ ਵਿੱਚ ਵੱਡੇ ਵੱਡੇ ਪਹਾੜ ਖਿਸਕ ਰਹੇ ਨੇ, ਗੱਡੀਆਂ ਪੂਰੀ ਤਰ੍ਹਾਂ ਬਰਫ਼ ਦੇ ਵਿੱਚ ਜੰਮ ਰਹੀਆਂ ਨੇ। ਭੁੱਲ ਕੇ ਪਹਾੜਾਂ ਵਿੱਚ ਜਾਣ ਦਾ ਪਲਾਨ ਨਾ ਬਣਾਓ, ਕਿਉਂਕਿ ਤਸਵੀਰਾਂ ਤੁਹਾਡੇ ਸਾਹਮਣੇ ਹੀ ਹੈ ਕਿ ਹਾਲਾਤ ਇਸ ਵਕਤ ਸਥਿਤੀ ਕਿਹੋ ਜਿਹੀ ਪਹਾੜੀ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ। ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਪਈ ਹੋਈ ਹੈ। ਸੜਕਾਂ ਪੂਰੀਆਂ ਚਿੱਟੀਆਂ ਹੋ ਚੁੱਕੀਆਂ ਨੇ ਬਰਫ਼ ਦੇ ਨਾਲ, ਗੱਡੀਆਂ ਦੇ ਉੱਤੇ ਵੀ ਬਰਫ਼ ਜਿਹੜੀ ਹੈ ਜੰਮੀ ਹੋਈ ਹੈ। ਅਸੀਂ ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਕਿ ਹਾਲਾਤ ਕਿਹੋ ਜਿਹੇ ਬਣੇ।